ਦੇਖੋ, ਮੈਂ ਸਿਰਫ ਅੱਜ ਇੱਕ BDO ਦਫ਼ਤਰ ਨਡਾਲਾ ਵਿਜ਼ਿਟ ਕੀਤੀ ਆ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲੋਕਾਂ ਦੇ ਵਿੱਚ ਬੜੀ ਬੇਚੈਨੀ ਸੀ ਕਿ ਜਿੱਦਣ ਨੋਮੀਨੇਸ਼ਨ ਸਟਾਰਟ ਹੋਈਆਂ, ਉਦਣ ਵੋਟਰ ਸੂਚੀਆਂ ਨਹੀਂ ਦਿੱਤੀਆਂ ਗਈਆਂ, ਵਾਰਡਬੰਦੀ ਦੀ ਲਿਸਟ ਨਹੀਂ ਦਿੱਤੀ ਗਈ, ਰਿਜ਼ਰਵੇਸ਼ਨ ਰੋਸਟਰ ਨਹੀਂ ਦਿੱਤਾ ਗਿਆ। ਔਰ ਉਹ ਪਹਿਲੀ ਇਲੈਕਸ਼ਨ ਹੈ ਕਿ ਲੋਕਾਂ ਤੋਂ ਛੁਪਾ ਕੇ ਰਿਜ਼ਰਵੇਸ਼ਨ ਕੀਤੀ ਗਈ ਹੈ। ਵਾਰਡਬੰਦੀਆਂ ਇੰਨੀਆਂ ਗਲਤ ਕੀਤੀਆਂ ਗਈਆਂ ਕਿ ਇੱਕ ਘਰ ਨੂੰ ਚਾਰ ਚਾਰ ਥਾਂ ਦੇ ਉੱਤੇ ਵੰਡਤੀਆਂ ਵੋਟਾਂ, ਇੱਕ ਘਰ ਨੂੰ 25 ਘਰ ਟਪਾ ਕੇ ਦੂਜੇ ਵਾਰਡ ਵਿੱਚ ਪਾਤਾ। ਮੈਨੂੰ ਨਹੀਂ ਸਮਝ ਆਈ ਵੀ ਇਹ ਕਿੱਥੋਂ ਦਾ ਬਦਲਾਅ ਹੈ, ਕਿੱਦਾਂ ਦੀ ਸਰਕਾਰ ਆਈ ਆ। ਤੁਸੀਂ ਪਾਰਦਰਸ਼ੀ ਤਰੀਕੇ ਨਾਲ ਇਲੈਕਸ਼ਨ ਕਰਾਓ, ਸਾਰਿਆਂ ਨੂੰ ਲੜਨ ਦਿਓ, ਜਿਹੜੀ ਜਿੱਤ ਹਾਰ ਹੋਊਗੀ ਉਹ ਸਾਹਮਣੇ ਤੁਹਾਡੇ ਆ ਜਾਊਗੀ। ਲੇਕਿਨ ਗਵਰਨਮੈਂਟ ਦਾ ਪਿਛਲੇ 2.5 ਸਾਲ ਪਿੰਡਾਂ ਦੇ ਵਿੱਚ ਇੱਕ ਨਵੇਂ ਪੈਸੇ ਦਾ ਵਿਕਾਸ ਨਹੀਂ ਹੋਇਆ, ਇੱਕ ਨਵੇਂ ਪੈਸੇ ਦਾ। ਜੋ ਵੀ ਪੈਸਾ ਆਇਆ ਸਾਰਾ ਕੇਂਦਰ ਸਰਕਾਰ ਦਾ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਆਏ ਆ, ਉਹਦੇ ਨਾਲ ਮਾੜਾ ਮੋਟਾ ਡੰਗ ਟਪਾਈ ਹੋਈ ਆ। ਤੋ ਆ ਪੰਜਾਬ ਦੇ ਵਿੱਚ ਇਸ ਇਲੈਕਸ਼ਨ 'ਚ ਇੰਨੀ ਹਾਹਾਕਾਰ, ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਉਣਾ, ਇਹ ਬਦਲਾਵ ਨਹੀਂ, ਇਹ ਬਦਲੇ ਦੀ ਭਾਵਨਾ ਨਾਲ ਸਾਰਾ ਕੰਮ ਹੋਇਆ ਪੰਜਾਬ ਦੇ ਵਿੱਚ। ਸੋ ਮੈਂ ਵਿਜ਼ਿਟ ਕੀਤਾ ਔਰ BDO ਸਾਹਿਬ ਨੂੰ ਕਿਹਾ ਨਡਾਲਾ ਨੂੰ ਕਿ ਜੋ ਵੀ ਕੰਮ ਹੈ ਕਾਨੂੰਨ ਅਨੁਸਾਰ ਸਭ ਨੂੰ NOCs ਜਾਰੀ ਕਰੋ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਣਬੁੱਝ ਕੇ NOC ਨਹੀਂ ਦਿੱਤੇ ਜਾ ਰਹੇ, ਨੋਮੀਨੇਸ਼ਨ ਐਕਸੈਪਟ ਨਹੀਂ ਕੀਤੇ ਜਾ ਰਹੇ, ਖੱਜਲ ਖੁਆਰੀ ਜਿੱਦਾਂ ਲੋਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਇਹ ਇਦਾਂ ਦੀ ਮੈਂ ਵਰਕਿੰਗ ਕਦੀ ਵੀ ਕਿਸੇ ਸਰਕਾਰ ਦੀ ਨਹੀਂ ਦੇਖੀ। ਨੈਕਸਟ ਅਸੀਂ ਢਿਲਵਾਂ ਬਲਾਕ ਵੀ ਵਿਜ਼ਿਟ ਕਰਾਂਗੇ ਔਰ ਮੈਂ ਤੁਹਾਡੇ ਜ਼ਰੀਏ ਅਪੀਲ ਕਰੂੰਗਾ ਕਿ ਕਿਸੇ ਨੂੰ ਕੋਈ ਸਮੱਸਿਆ ਆ ਰਹੀ ਹੈ ਨੋਮੀਨੇਸ਼ਨ ਪੇਪਰਸ ਦੀ, ਕਿਸੇ ਨੂੰ ਨੋ ਆਬਜੈਕਸ਼ਨ ਨਹੀਂ ਮਿਲ ਰਿਹਾ, ਹਾਲਾਂਕਿ ਚੋਣ ਕਮਿਸ਼ਨ ਨੇ ਸਰਲ ਕੰਮ ਕਰਤਾ, ਉਹਨਾਂ ਨੇ ਐਫੀਡੇਵਿਟ ਕਹਿਤਾ ਕਿ ਤੁਸੀਂ ਲਾ ਸਕਦੇ ਹੋ, ਪਰ ਕਿਸੇ ਨੂੰ ਲੱਗਦਾ ਕਿ ਮੇਰੇ ਪੇਪਰਸ ਐਕਸੈਪਟ ਨਹੀਂ ਕਰਦੇ, ਮੇਰੇ ਦਫ਼ਤਰ ਨਾਲ ਮੇਰੇ ਨਾਲ ਸੰਪਰਕ ਕਰਕੇ, ਔਰ ਮੈਂ ਇਨਸ਼ੋਰ ਕਰੂੰਗਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਕਿਸੇ ਤਰ੍ਹਾਂ ਦੀ ਧਾਂਦਲੀ ਬਿਲਕੁਲ ਹਰਗਿਜ਼ ਨਹੀਂ ਹੋਣ ਦਿਆਂਗੇ ਔਰ ਵੋਟਾਂ ਫ੍ਰੀ ਔਰ ਫੇਅਰ ਤਰੀਕੇ ਨਾਲ ਪਵਾਵਾਂਗੇ।
ਸਰਬਸੰਮਤੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਰਹੀਆਂ ਪਿੰਡਾਂ?
ਬੜੀ ਖੁਸ਼ੀ ਆ ਮੈਨੂੰ ਤਾਂ ਸਰਬਸੰਮਤੀ ਦਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੇ ਸਰਬਸੰਮਤੀ ਕੀਤੀ ਆ ਔਰ ਹਲੇ ਆਪਣੇ ਕੋਲ 3 ਦਿਨ ਬਕਾਇਆ ਹਨ ਤੇ ਸਰਬਸੰਮਤੀਆਂ ਉਮੀਦ ਆ ਸਾਡੇ ਨਡਾਲਾ ਬਲਾਕ ਵਿੱਚ ਘੱਟੋ ਘੱਟ ਕੋਈ 89 ਪਿੰਡਾਂ ਚੋਂ ਅਪਰੋਕਸੀਮੇਟਲੀ 25-30 ਪਿੰਡਾਂ 'ਚ ਸਰਬਸੰਮਤੀ ਹੋਵੇਗੀ। ਹੁਣ ਦੇਖਣਾ ਇਹ ਹੈ ਕਿ 5 ਲੱਖ ਰੁਪਇਆ ਸਰਕਾਰ ਪੰਚਾਇਤ ਨੂੰ ਦੇਣ ਜੋਗੀ ਹੈ ਕਿ ਉਹ 5 ਲੱਖ ਰੁਪਇਆ ਦੇ ਸਕੂਗੀ ਜੋ ਭਗਵੰਤ ਮਾਨ ਨੇ ਵਾਅਦਾ ਕੀਤਾ, ਕਿਉਂਕਿ ਅੱਜ ਤੱਕ ਤਾਂ ਇੱਕ ਨਵੇਂ ਪੈਸੇ ਦੀ ਗ੍ਰਾਂਟ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਵਾਸਤੇ ਨਹੀਂ ਆਈ ਜੀ।
ਵਿੱਚ ਛੁੱਟੀਆਂ ਵੀ ਆ ਰਹੀਆਂ ਨੇ, ਦਿਨ ਥੋੜੇ ਰਹਿ ਗਏ ਨੇ, ਕੀ ਕਹਿਣਾ?